ਪੰਜਾਬ 'ਚ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਵੋਟਾਂ ਦਾ ਪ੍ਰਚਾਰ ਕਰਨ ਪਹੁੰਚੀ ਭਾਜਪਾ ਉਮੀਦਵਾਰ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ ਤੇ ਕਿਸਾਨਾਂ ਵੱਲੋਂ ਉਮੀਦਵਾਰ ਬੀਬੀ ਨੂੰ ਘੇਰ ਕੇ ਤਿੱਖੇ ਸਵਾਲ ਵੀ ਪੁੱਛੇ ਗਏ ਨੇ। ਹਾਲਾਂਕਿ ਅਨੀਤਾ ਸੋਮ ਪ੍ਰਕਾਸ਼ ਕਿਸਾਨਾਂ ਦੇ ਸਵਾਲਾਂ ਦਾ ਕੋਈ ਵਾਜਬ ਜਵਾਬ ਤਾਂ ਨਹੀਂ ਦੇ ਸਕੀ, ਪਰੰਤੂ ਕਿਸਾਨਾਂ ਵੱਲੋਂ ਕੀਤੇ ਜਾ ਰਹੇ ਲਗਾਤਾਰ ਵਿਰੋਧ ਕਾਰਨ ਭਾਜਪਾ ਉਮੀਦਵਾਰਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੀ ਦਿਖਾਈ ਦੇ ਰਹੀਆਂ ਨੇ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਅਨੀਤਾ ਸੋਮ ਪ੍ਰਕਾਸ਼ ਦਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਜੇਕਰ ਪੰਜਾਬ ਭਰ ਦੀ ਗੱਲ ਕਰੀਏ ਤਾਂ ਪੰਜਾਬ 'ਚ ਭਾਜਪਾ ਦੇ ਕਈ ਉਮੀਦਵਾਰਾਂ ਦਾ ਥਾਂ-ਥਾਂ ਤੇ ਤਿੱਖਾ ਵਿਰੋਧ ਹੁੰਦਾ ਦਿਖਾਈ ਦੇ ਰਿਹਾ ਹੈ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਸਾਡੀਆਂ ਗੱਲਾਂ ਦਾ ਜਵਾਬ ਦੇਵੇ, ਅਸੀਂ ਸਾਈਡ ਤੇ ਨਹੀਂ ਹੋਣਾ। ਅਸੀਂ ਰਸਤਾ ਨਹੀਂ ਰੋਕਣਾ। ਗੱਡੀ ਚੋਂ ਨਹੀਂ ਜੀ, ਉਤਰਾ ਗੱਡੀ ਗੱਡੀ ਕੁਲਵਿੰਦਰ ਜੀ, ਐਦਾਂ ਨਹੀਂ, ਐਦਾਂ ਨਹੀਂ, ਗੱਡੀ ਚੋਂ ਉਤਰੇ ਥੱਲੇ ਆਵੇ, ਇੱਥੇ ਉੱਤਰ, ਇੱਥੇ ਉੱਤਰ ਕੇ ਆਵੇ ਜੀ, ਉੱਤਰ ਕੇ ਆਵੇ। ਅਸੀਂ ਧੁੱਪ ਵਿੱਚ ਬੈਠੇ। ਸਰਦਾਰ ਜੀ, ਸਰਦਾਰ ਜੀ, ਜਿਹੜਾ ਮਰਿਆ ਹੋਇਆ ਉਮੀਦਵਾਰ ਚਾਰ ਜਾਣ ਗਿਆ, ਆ ਗਿਆ ਜੀ, ਉੱਤਰ ਕੇ ਆ ਜਾਓ ਜੀ, ਆ ਜਾ ਉੱਤਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਗਰਮੀ ਕਰੋ।
ਬੀਬੀ ਜੀ, ਤੁਸੀਂ ਸਾਨੂੰ ਇੱਕ ਗੱਲ ਦਾ ਅਸੀਂ ਬਹੁਤੀਆਂ ਗੱਲਾਂ ਨਹੀਂ, ਨਜਾਇਜ਼ ਸੀ ਦੱਸੋ।
ਦੇਖੋ, ਇੱਕ ਬੇਨਤੀ ਸਾਡੀ ਹੋਰ।
ਇੱਕ ਮਿੰਟ ਯਾਰ, ਪਹਿਲੇ ਇਸ ਗੱਲ ਦਾ ਦੱਸੋ ਜੀ ਇਹਦਾ।
ਆਰਾਮ ਨਾਲ ਆਓ, ਮੈਂ
ਨਹੀਂ, ਅਸੀਂ ਨਹੀਂ, ਜੇ ਅਸੀਂ ਤੁਹਾਡੇ
ਯਾਰ ਸੁਣ ਤਾਂ ਲਓ ਪਿੰਡਰ, ਹੁਣ ਇੱਕ ਵਾਰੀ ਉਹ ਸੁਣ ਲਓ, ਸੁਣ ਲਓ।
ਦੇਖੋ, ਜਵਾਬ
ਚਲੋ ਜਵਾਬ ਦਿਓ ਇਸ ਗੱਲ ਦਾ।
ਚਲੋ ਭੈਣ ਜੀ ਬੋਲੋ।
ਦੇਖੋ, ਸਰਕਾਰਾਂ ਦਾ ਪੰਜਾਬ ਜਾਂ ਹਰਿਆਣਾ ਸਰਕਾਰ ਦਾ ਮੁੱਦਾ ਹੈ, ਠੀਕ ਹੈ ਜੀ। ਪੰਜਾਬ 'ਚ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ। ਔਰ ਜਿਹੜਾ ਆ ਉਹ ਮੇਰਾ ਵੀ ਬੇਟਾ ਆ, ਇਹ 'ਚ ਮੈਨੂੰ ਵੀ ਤਕਲੀਫ ਹੈ।
ਐਸਐਸਟੀ ਉਹਨੂੰ ਛੇਤੀ ਪਾੜੀਆਂ ਭੇਜੋ, ਸਾਹਿਬ ਦਾ ਹੁਕਮ ਹੈ। ਠੀਕ ਆ,
ਐਦਾਂ ਦੀ ਕੋਈ ਗੱਲ ਨਹੀਂ, ਉਹਨੂੰ ਇਨਸਾਫ ਮਿਲੂਗਾ।
ਹਾਂ, ਜਲਦੀ ਕਰੋ।
ਔਰ ਜਿਹੜਾ ਕੋਰਟ ਜੋ ਫੈਸਲਾ ਕਰੂਗਾ ਜਿਹੜੀ ਸਰਕਾਰ ਤੇ ਵੀ, ਉਹ ਉਹਨਾਂ ਨੂੰ ਜ਼ਰੂਰ ਉਸ ਬੱਚੇ ਨੂੰ ਇਨਸਾਫ ਮਿਲੂਗਾ। ਦੇਖੋ, ਤੁਸੀਂ ਵੀ ਹੋ, ਮੈਨੂੰ ਵੀ ਪਤਾ ਕਿ ਜੋ ਚਲਾ ਜਾਂਦਾ ਉਹ ਵਾਪਸ ਨਹੀਂ ਮਿਲਦਾ, ਪਰ ਉਹਦੇ ਇਨਸਾਫ ਲਈ ਆਪਾਂ ਜ਼ਰੂਰ ਲੜਾਈ ਲੜਾਂਗੇ, ਠੀਕ ਹੈ ਜੀ।
ਚਲੋ ਠੀਕ ਹੈ, ਅਗਲਾ ਸਵਾਲ ਪਾਇਓ।
ਇੱਕ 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 ਮਿੰਟ ਜੀ,
ਧੀਰਜ ਨਾਲ ਪਾਓ
ਬਸ
ਇੱਕ ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਆ, ਕਿਹਦੀ ਸੀ?
ਸਵਾਲ, ਸਵਾਲ ਧੀਰਜ ਨਾਲ ਪੁੱਛ ਲਓ।
ਇੱਕ ਮਿੰਟ,
ਵੀਰ ਜੀ, ਦੋਨੋਂ ਪਾਸੇ
ਹਾਂ ਹੈ, ਧੀਰਜ ਨਾਲ ਪੁੱਛ
ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀਗੀ?
ਸਰਕਾਰਾਂ, ਉਹ ਬਾਰਡਰ ਹੈ, ਉਹ ਬਾਰਡਰ ਹੈ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ ਉੱਥੇ।
ਬਾਰਡਰ ਨਹੀਂ ਜੀ, ਹਰਿਆਣੇ ਦੇ ਵਿੱਚ ਬੀਬੀ ਜੀ, ਭੈਣ ਜੀ, ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀ?
ਇਹ ਇਹ ਗੱਲਾਂ ਉਹਨਾਂ ਸਰਕਾਰਾਂ ਤੋਂ ਤੁਸੀਂ ਜਵਾਬ ਲੈ ਸਕਦੇ ਆ।
ਹਰਿਆਣੇ ਦੇ ਵਿੱਚ ਸਰਕਾਰ ਕਿਹਦੀ ਸੀਗੀ ਜੀ?
ਅਸੀਂ ਜਿਹੜੇ ਦੇਖੋ, ਜੇ BJP ਦੀ ਸਰਕਾਰ ਹੈ ਪੰਜਾਬ 'ਚ, ਆਮ ਆਦਮੀ ਦੀ ਸਰਕਾਰ ਪੰਜਾਬ ਸਰਕਾਰ 'ਚ।
ਨਹੀਂ, BJP, ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ? ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ?
ਮੈਂ ਵੀਰ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਮੇਰੀ ਇੱਕ ਗੱਲ
ਤੁਸੀਂ ਕਿਹਦੇ ਉਮੀਦਵਾਰ ਹੋ?
ਇੱਕ ਮਿੰਟ
ਸੁਣੋ
ਦੱਸੋ,
ਇੱਕ ਮਿੰਟ, ਇੱਕ ਮਿੰਟ ਬੀਬੀ, ਇੱਕ ਮਿੰਟ,
ਪਹਿਲੇ ਮੇਰੇ ਪਹਿਲਾਂ ਮੈਂ ਘੰਟਾ
ਤੁਸੀਂ ਕਿਹਦੇ
ਮੈਂ- ਮੇਰੀ ਬੇਨਤੀ ਸੁਣ, ਮੇਰੀ ਗੱਲ ਸੁਣ ਲਓ।
ਬਿਠਾਈ ਰੱਖੋ। ਹਾਂਜੀ,
ਜਦੋਂ ਅਸੀਂ ਪਹਿਲਾਂ ਉੱਥੇ ਮੂਵਮੈਂਟ ਲੜੀ, ਧਰਨੇ ਤੇ ਬੈਠੇ, ਸੁਣ ਤਾਂ ਲਓ ਮੇਰੀ ਬੇਨਤੀ, ਮੇਰੀ ਬੇਨਤੀ ਸੁਣ ਲਓ।
ਦੇਖੋ, ਸੋਮ ਪ੍ਰਕਾਸ਼ ਜੀ ਨੇ ਸਾਥ ਦਿੱਤਾ ਸਭ ਦਾ।
ਅਮਲਾ ਜਾਂ ਜੱਗ
ਧਰਨੇ ਤੇ ਬੈਠੇ, ਉੱਥੇ ਕੁਝ ਗੱਲਾਂ ਦੇ ਉੱਤੇ ਫੈਸਲਾ ਹੋਇਆ।
ਆ ਦੇਖਿਓ ਜੀ, ਆ ਪੜਿਓ ਜਿੱਦਾਂ ਸਾਡਾ ਸਵਾਲ
ਇੱਕ ਮਿੰਟ, ਇੱਕ ਮਿੰਟ, ਉੱਥੇ ਕਾਨੂੰਨ ਬਣਾਤਾ ਜਾਊਗਾ, ਬਣਿਆ ਕਿ ਨਹੀਂ ਬਣਿਆ ਅੱਜ ਤੱਕ? ਪਹਿਲਾਂ ਇਹ ਸਾਨੂੰ ਦੱਸੋ।
ਕਿਹੜੇ ਵਾਲਾ?
ਐਮਐਸਪੀ ਦਾ ਜੀ।
ਐਮਐਸਪੀ ਜਿਹੜੀ ਹੈ, ਪਹਿਲਾ ਫੈਸਲਾ ਇਹ ਹੋਇਆ ਸੀ,
ਦੇਖੋ, ਆਪਾਂ ਜਦੋਂ ਵੀਰ ਜੀ ਫੈਸਲਾ ਕਰਕੇ ਆਏ ਆ ਉੱਥੋਂ, ਆਪਣੇ ਫੈਸਲੇ ਮਨਵਾ ਮਨਵਾ ਕੇ ਉੱਠ ਕੇ ਆਏ ਆ ਨਾ, ਹਨਾ?
ਮਨਵਾ ਲਏ, ਲਾਗੂ ਕਰਾਉਣੇ ਆ।
ਲਾਗੂ ਹੋ ਗਏ ਨਾ?
ਹਾਂ, ਲਾਗੂ ਨਹੀਂ ਨਾ ਹੋਏ।
ਨਹੀਂ ਹੋਏ।
ਐਮਐਸਪੀ ਪੰਜਾਬ ਚ ਲਾਗੂ ਹੈ, ਜਿਹੜੀਆਂ ਫਸਲਾਂ ਚ ਕੀ ਉਹ
ਕਿੱਥੇ ਲਾਗੂ ਆ ਜੀ?
ਮੈਡਮ
ਨਹੀਂ,
ਲਗਾ- ਲਾਗੂ ਆ।
ਇੱਕ ਇੱਕ ਮਿੰਟ ਮੈਡਮ ਸੁਣੋ ਮੈਂ ਮੈਡਮ ਜੀ, ਮੈਡਮ ਜੀ, ਪ- ਇੱਕ ਇੱਕ ਸੁਣਿਓ ਪਹਿਲਾਂ, ਇੱਕ ਸੁਣਿਓ ਪਹਿਲਾਂ।
ਜਿਹੜੀ ਰਹਿ ਗਈ ਉਹਦੇ ਲਈ ਮੈਂ ਕੋਸ਼ਿਸ਼ ਕਰ ਸਕਦੀ ਆ, ਠੀਕ ਹੈ? ਇੱਕ ਇੱਕ
ਕੱਲ ਤੁਹਾਡਾ ਉਮੀਦਵਾਰ ਇੱਕ ਹੰਸਰਾਜ ਆ, ਰਾਤੀ ਇੰਨਾ ਗਲਤ ਬੋਲਿਆ, ਜੇ ਤਾਂ ਸਾਡਾ ਕੋਈ ਤੁਹਾਨੂੰ
ਹੈ ਤਾਂ ਤੁਹਾਡੀ party ਦਾ ਹੀ।
ਦੇਖੋ, ਮੈਂ ਮੈਨੂੰ ਦੇਖੋ, ਮੈਂ ਆਪਣੀ ਗੱਲ ਕਰ ਰਹੀ ਹਾਂ।
ਕਿਸਾਨ ਗਲਤ ਬੋਲ ਜਾਊਗਾ, ਜਾਣੀ ਕਿੰਨਾ ਉਹ ਕਹਿੰਦਾ ਇਹ ਡੰਡੇ ਦੇ ਯਾਰ ਹੋਏ ਦੂਏ ਜਾਣੀ ਜਾਣੀ
ਮੈਂ ਨਹੀਂ ਨਹੀਂ, ਮੈਂ ਆਪਣੀ ਗੱਲ ਕਰ ਰਹੀ ਹਾਂ।
ਦੋ ਤਰੀਕ ਨੂੰ
ਹਾਂਜੀ
ਜੇ ਆਪਾਂ
ਮਗਰੋਂ ਕਹਿੰਦਾ ਮੇਰੇ ਪੈਰੀਂ ਪੈਣਗੇ। ਉਹ ਤੁਹਾਡਾ
ਇਹਨਾਂ ਇਹਨਾਂ
ਯਾਰ ਬਾੜੋ ਜੀ,
ਉਮੀਦਵਾਰ ਹੈ ਨਾ
ਹਾਂਜੀ
ਇੱਕ ਇੱਕ ਜਾਣਾ ਬੋਲੋ
ਹੰਸਰਾਜ ਹੰਸ।
ਹਾਂਜੀ ਹਾਂਜੀ।
ਤੁਸੀਂ, ਜੰਗ ਬੋਲ ਤੂੰ ਬਸ।
ਦੇਖੋ, ਜ- ਹਰ ਇੱਕ ਦੀ ਆਪਣੀ ਸੋਚ ਹੁੰਦੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.